ਕਿੰਨਾ ਕੁ ਫਰਕ ਹੈ?
ਬਹੁਤ ਫਰਕ ਪੈ ਗਿਆ।
ਹੈਗਾ ਫਰਕ ਹੈ ਜੀ। ਫੜੋ ਫੜੋ ਕਿਹੜਾ ਫੜੋ ਕਰਦੇ ਆ। ਲੈ ਵੀ ਦੋਸਤੋ, ਫ੍ਰੀ ਵਾਂਗੂ ਚਾਸੀ ਦਾ ਕੱਢ ਸਕਦੇ ਹੋ ਵਲ। ਆਇਓ ਤੁਹਾਨੂੰ ਦਿਖਾਈਏ ਇਸੇ ਵੀਡੀਓ ਦੇ ਵਿੱਚ ਵੀ ਕਿਵੇਂ ਆਪਾਂ ਆਪਣੀ ਚਾਸੀ ਨੂੰ ਕਰ ਸਕਦੇ ਹਾਂ ਸਿੱਧੀ। ਦੇਖੋ ਤੇ ਆਜੋ ਫੁੱਲ ਵੀਡੀਓ ਦੇਖੋ ਤੇ ਦੱਸਦੇ ਹਾਂ ਤੁਹਾਨੂੰ। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਸਾਡੇ ਲਈ ਇੱਕ ਇਹੋ ਜਿਹਾ ਕਸਟਮਰ ਆਇਆ, ਇਹ ਪੂਰਾ ਬਹਿਸ ਕਰਦਾ, ਕਹਿੰਦਾ ਕਿਉਂਕਿ ਇਹਦਾ ਡੈਡੀ ਵੀ ਜਿਹੜਾ ਹੈਗਾ ਉਹ ਮੁਲਾਜ਼ਮ ਨੇ, ਆ ਦੇਖ ਸਕਦੇ ਹੋ। ਤੇ ਇਹ ਵੀ ਮੁੰਡਾ ਪੂਰਾ ਆਕੜ ਕਰਦਾ, ਕਹਿੰਦਾ ਵੀ ਉਹ ਚੀਜ਼ ਖੋਲੀ ਬਾਈ ਜਿਹੜੀ ਚੀਜ਼ 'ਚ ਨੁਕਸ ਹੈ। ਲੈ ਵੀ ਦੱਸ ਵੀ ਤੈਨੂੰ ਕੀ ਦਿੱਕਤ ਆ ਰਹੀ ਹੈ?
ਆਪਾਂ ਬਈ ਆਪਣਾ ਮੋਟਰਸਾਈਕਲ ਦੋ ਤਿੰਨ ਜਗ੍ਹਾ ਦਿਖਾਤਾ।
ਅੱਛਾ ਜੀ।
ਕੋਈ ਤਾਂ ਕਹਿੰਦਾ ਮੋਟਰਸਾਈਕਲ 'ਚ ਨੁਕਸ ਆ, ਕੋਈ ਕਹਿੰਦੇ ਇਹਦੇ ਮਗਰਾੜ 'ਚ ਨੁਕਸ ਆ, ਤੇ ਕੋਈ ਕਹਿੰਦੇ ਇਹਦੀ ਚਾਸੀ 'ਚ ਨੁਕਸ ਆ।
ਹਾਂ,
ਸਾਲਾ ਨੁਕਸ ਨਹੀਂ ਪਤਾ ਚੱਲ ਰਿਹਾ।
ਵੀ ਨੁਕਸ ਹੈ ਕੀ?
ਜਦੋਂ ਦੋ ਤਿੰਨ ਜਾਣੇ ਮਤਲਬ ਬਹਿ ਜਾਂਦੇ ਨੇ, ਵੇਟ ਹੋ ਜਾਂਦਾ ਥੋੜਾ ਜਿਹਾ, ਮਤਲਬ ਉਧਰ ਥੱਲੋਂ ਆਵਾਜ਼ ਆਉਣ ਲੱਗ ਗਈ, ਸਾਲੇ ਪਤਾ ਹੀ ਲੱਗ ਰਹੀ ਆਵਾਜ਼ ਕਿੱਥੋਂ ਆ ਰਹੀ ਹੈ।
ਹਾਂ, ਅੱਛਾ, ਆਵਾਜ਼ ਕਿੱਥੋਂ ਆ ਰਹੀ ਹੈ? ਲੈ ਪਹਿਲੇ ਤੁਹਾਨੂੰ ਦਿਖਾ ਦਿੰਦੇ ਵੀ ਇਹਦੀ ਦਿੱਕਤ ਕੀ ਹੈ। ਲੈ ਪਹਿਲੇ ਚੈੱਕ ਕਰੋ ਵੀ ਕਿੰਨਾ ਇਹਦੇ ਵਿੱਚ ਵਲ ਹੈ। ਤੇ ਆਹ ਦੇਖੋ ਜੀ, ਆਪਾਂ ਮੋਟਰਸਾਈਕਲ ਤੁਹਾਨੂੰ ਇੱਕ ਵਾਰ ਨਾ ਚਲਾ ਕੇ ਦਿਖਾਉਣੇ ਆ। ਤੇ ਇਹਨੂੰ ਆਹ ਦੇਖੋ ਜੀ, ਮਾੜਾ ਜਿਹਾ ਨੀਚੇ ਬਹਿ ਜਾ ਮੁੰਡਿਆਂ ਦੇ, ਨੀਚੇ ਬਹਿ ਕੇ ਦਿਖਾ ਦੇ ਇਹਨੂੰ। ਇਹਦੇ ਵਿੱਚ ਮਤਲਬ ਕਿ ਇਹਦਾ ਮਗਰੋਂ ਸਿਸਟਮ ਹੱਲਿਆ ਪਿਆ, ਜਿਵੇਂ ਕਿ ਹੁੰਦਾ ਪਿੱਛੇ ਦੇਖ ਸਕਦੇ ਹੋ ਇਹਦਾ ਸਿਸਟਮ ਕੀ ਹੋਇਆ ਪਿਆ। ਲੈ ਵੀ ਦੇਖੋ, ਤੁਹਾਨੂੰ ਦਿਖਾ ਦਿੰਦੇ ਆ, ਤੁਹਾਨੂੰ ਚੈੱਕ ਕਰਾਉਂਦੇ ਆ। ਲੈ ਇਹ ਚੀਜ਼ ਦਾ ਪਤਾ ਨਹੀਂ ਲੱਗਦਾ ਵੀ ਸਿਸਟਮ ਹੈ ਕਿੱਥੇ ਆ, ਵੀ ਕਿੱਥੇ ਦਿੱਕਤ ਹੈ। ਪਹਿਲਾਂ ਤੁਹਾਨੂੰ ਦਿੱਕਤ ਕੱਢ ਕੇ ਦਿਖਾਉਂਦੇ ਆ ਵੀ ਦਿੱਕਤ ਇਹਦੀ ਹੈ ਕਿੱਥੇ ਆ, ਫਿਰ ਤੁਹਾਨੂੰ ਦਿਖਾਉਂਦੇ ਆ ਵੀ ਇਹਨੂੰ ਸੈੱਟ ਕਿਵੇਂ ਕੀਤਾ ਜਾਂਦਾ ਹੈ। ਲੈ ਵੀ ਦੇਖੋ, ਸਾਡੇ ਲਈ ਇੱਕ ਇਸ ਤਰ੍ਹਾਂ ਦੀ ਚੀਜ਼ ਰੱਖੀ ਹੋਈ ਹੈ, ਠੀਕ ਹੈ। ਇਹਨੂੰ ਤੁਸੀਂ ਕੀ ਕਰਨਾ ਤੇ ਇਸ ਤਰ੍ਹਾਂ ਪਾ ਲੈਣਾ ਹੈ ਪੂਰਾ ਪ੍ਰੋਪਰ ਤਰੀਕੇ ਨਾਲ। ਤੁਹਾਨੂੰ ਪਤਾ ਲੱਗ ਜੂ ਵਲ ਇਹਦੇ ਵਿੱਚ ਹੈ ਕਿੱਥੇ ਹੈ, ਕਿਉਂਕਿ ਇਸ ਤਰ੍ਹਾਂ ਗੱਡੀਆਂ ਦਾ ਬੈਲੈਂਸ ਵੀ ਚੈੱਕ ਕਰਦੇ ਨੇ। ਤੇ ਤੁਹਾਨੂੰ ਇਹਦਾ ਵੀ ਦਿਖਾਉਂਦੇ ਆਪਾਂ। ਸਟੈਂਡ ਤੋਂ ਲਾ ਲੈਣਾ ਇੱਕ ਵਾਰੀ, ਕਿਉਂਕਿ ਇਹ ਸਹੀ ਤਰੀਕੇ ਨਾਲ ਪੈ ਰਿਹਾ। ਤੇ ਆ ਦੇਖੋ ਜੀ, ਜਿਹੜੀ ਚਾਸੀ ਹੈ ਇਹਦੀ ਪ੍ਰੋਪਰ ਤਰੀਕੇ ਨਾਲ ਸਹੀ ਹੈ। ਤੁਸੀਂ ਅੱਗੇ ਆ ਕੇ ਦੇਖ ਸਕਦੇ ਹੋ, ਜਿਵੇਂ ਆ ਦੋਨੇ ਸਾਈਡਾਂ ਤੋਂ ਟਾਇਰ ਲੱਗਣਾ ਚਾਹੀਦਾ। ਸਾਰਾ ਟਾਇਰ ਹੈ ਜਿਹੜਾ ਇਹ ਰਾਡ ਦੇ ਨਾਲ ਲੱਗਣਾ ਚਾਹੀਦਾ, ਅੱਗਿਓਂ ਵੀ ਪਿੱਛੋਂ ਵੀ, ਕਿਉਂਕਿ ਜਿਹੜੀ ਇਹਦੀ ਚਾਸੀ ਹੈ ਇਹ ਪ੍ਰੋਪਰ ਤਰੀਕੇ ਨਾਲ ਸਹੀ ਹੈ। ਤੇ ਇਹਦਾ ਆਪਾਂ ਵਲ ਕੱਢਾਂਗੇ, ਵਲ ਹੈ ਕਿੱਥੇ ਹੈ। ਤੇ ਆਪਾਂ ਹੁਣ ਖੋਲਦੇ ਹਾਂ, ਖੋਲ ਕੇ ਤੁਹਾਨੂੰ ਦਿਖਾਉਂਦੇ ਹਾਂ ਕਰਕੇ ਸੈਟਿੰਗ। ਲਾ ਲਿਆ ਵੀ ਟੂਲ ਲਿਆ, ਖੋਲੀਏ ਇਹਨੂੰ, ਖੋਲ ਕੇ ਫਿਰ ਦਿਖਾਉਂਦੇ ਹਾਂ ਵਲ ਕਿੱਥੇ ਹੈ ਤੇ ਸਿੱਧਾ ਕਿਵੇਂ ਹੋਊਗਾ। ਕੁਝ ਮਿੰਟਾਂ ਦੇ ਵਿੱਚ ਹੋ ਜੂ, ਜਮਾ ਫ੍ਰੀ ਮੰਗੂ ਬਾਈ।
ਲੈ ਇੱਕ ਵਾਰੀ ਆ ਸਾਰਾ ਸਿਸਟਮ ਹੈ ਜਿਹੜਾ ਇਹ ਖੋਲਾਂਗੇ, ਖੋਲ ਕੇ ਤੁਹਾਨੂੰ ਦਿਖਾਉਨੇ ਆ ਇਹਦੇ 'ਚ ਦਿੱਕਤ ਕੀ ਆ। ਜਮ ਓਕੇ ਹੋ ਜੂ ਬਈ, ਬਹੁਤ ਘੱਟ ਰੁਪਈਆਂ ਦੇ ਵਿੱਚ ਸਰ ਜੂ, ਬਸ ਕੱਲਿਆ ਲੇਬਰ ਤੇ ਸਰ ਜੂ। ਕਈ ਤਾਂ ਇਹ ਚੀਜ਼ਾਂ ਦਾ ਪਤਾ ਹੀ ਨਹੀਂ ਲੱਗਦਾ ਵੀ ਕਿਵੇਂ ਸੈਟਿੰਗ ਕਰੀਏ, ਕੀ ਗੱਲਬਾਤ ਹੈ। ਆਪਾਂ ਇਦਾਂ ਹੀ ਠੀਕ ਕਰ ਦਾਂਗੇ, ਕਿਉਂਕਿ ਕਈ ਵਾਰੀ ਐ ਸੋਚੀ ਜਾਂਦੇ ਵੀ ਚਿਮਟੇ 'ਚ ਨੁਕਸ ਹੈ ਜਾਂ ਕਿਸੇ ਬਾਡੀ 'ਚ ਨੁਕਸ ਹੈ, ਵੀ ਕਿਸ ਚੀਜ਼ 'ਚ ਨੁਕਸ ਹੈ, ਉਹ ਤੁਹਾਡੇ ਸਾਹਮਣੇ ਕਲੀਅਰ ਕਰ ਦਾਂਗੇ ਅੱਜ। ਲੈ ਵੀਡੀਓ ਨੂੰ ਸ਼ੇਅਰ ਕਰ ਦਿਓ ਦੱਬ ਕੇ ਕਰਾਂ, ਜਿੰਨੇ ਵੀਰ ਦੇਖ ਰਹੇ ਨੇ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇਹ ਸਾਰਿਆਂ ਦੇ ਕੰਮ ਆਉਣ ਵਾਲੀ ਵੀਡੀਓ ਹੈ। ਬਹੁਤ ਸਸਤੇ ਦੇ ਵਿੱਚ ਆਪਣੇ ਕਸਟਮਰ ਦਾ ਇਹ ਸਰ ਜਾਂਦਾ, ਇਸ ਕਰਕੇ ਸਾਨੂੰ ਵੀਡੀਓ ਪਾਉਣੀ ਪੈਂਦੀ ਹੈ ਬਾਈ। ਲੈ ਵੀ ਦੇਖ ਸਕਦੇ ਹੋ, ਜਿੱਥੇ ਹੀ ਵੀਰ ਰਹਿੰਦੇ ਨੇ, ਜਿਹੜੇ ਮਕੈਨਿਕ ਤੋਂ ਕੰਮ ਕਰਾਉਂਦੇ ਨੇ, ਤੁਸੀਂ ਉਹਨਾਂ ਤੋਂ ਹੀ ਇਸ ਤਰ੍ਹਾਂ ਦਿਖਾ ਕੇ ਇਹਦੀ ਸੈਟਿੰਗ ਕਰਵਾ ਸਕਦੇ ਹੋ। ਜੇ ਆਪਣੇ ਕਿਸੇ ਵੀ ਮੋਟਰਸਾਈਕਲ ਦੇ ਵਿੱਚ ਦਿੱਕਤ ਹੈ, ਤੁਸੀਂ ਇਸ ਤਰ੍ਹਾਂ ਕੰਮ ਕਰਵਾ ਸਕਦੇ ਹੋ ਬਾਈ। ਦੇਖੋ ਤਾਂ ਹੁਣ ਆਪਾਂ ਨੂੰ ਫੁੱਲ ਸੈਟਿੰਗ ਕਰਾਂਗੇ, ਕਿੰਨਾ ਜ਼ਿਆਦਾ ਫਰਕ ਹੈ ਇਹਦੇ ਟਾਇਰ ਦਾ, ਦੇਖ ਸਕਦੇ ਹੋ ਬਾਈ। ਲੈ ਦੋਸਤੋ, ਤੁਸੀਂ ਕੀ ਕਰਨਾ, ਇੱਕ ਇਸ ਤਰ੍ਹਾਂ ਦੀ ਰਾਡ ਲੈ ਲੈਣੀ ਹੈ, ਠੀਕ ਹੈ ਜੀ, ਤੇ ਇੱਕ ਆਹ ਰਾਡ ਲੈਣੀ ਹੈ, ਠੀਕ ਹੈ। ਆਪਾਂ ਇਹਦੇ ਵਿੱਚ ਇਸ ਤਰ੍ਹਾਂ ਫਸਾ ਲਾਂਗੇ, ਇਹਨੂੰ ਇਸ ਤਰ੍ਹਾਂ ਫਸਾ ਕੇ ਇਹਦੇ ਵਿੱਚ ਇਹਨੂੰ ਸਿੱਧਾ ਕਰਕੇ ਦਿਖਾਉਂਦੇ ਆ। 2 ਮਿੰਟਾਂ 'ਚ ਹੀ ਹੋ ਜਾਣਾ ਸਿੱਧਾ ਇਹ। ਲੈ ਲਾਉਣੀ ਰਾਡ ਧਿਆਨ ਨਾਲ ਹੈ, ਕਿਉਂਕਿ ਕਈ ਵਾਰ ਤੁਸੀਂ ਹੋਰ ਚੀਜ਼ ਦਾ ਨੁਕਸਾਨ ਨਾ ਕਰ ਦੋ। ਆਹ ਹੀ ਫੜੀ ਬਈ ਮੁੰਡਿਆ, ਆਈ ਮੁੰਡਿਆ ਨਾ ਫੜ ਇਹਨੂੰ ਕਰੀਏ ਬਾਤ। ਇਸ ਤਰ੍ਹਾਂ ਦੋ ਬੰਦੇ ਤੋਂ ਮੋਟਰਸਾਈਕਲ ਇੱਕ ਵਾਰੀ ਫੜ ਕੇ ਨਾ, ਲੈ ਕਰ ਚੈੱਕ ਬੈਲੈਂਸ ਮੁੰਡਿਆ, ਕਿੰਨਾ ਕੁ ਫਰਕ ਹੈ?
ਹਜੇ ਹੋਰ ਹਜੇ
ਬਹੁਤ ਫਰਕ ਪੈ ਗਿਆ ਜੀ।
ਹੈਗਾ ਫਰਕ ਹੈ ਜੀ। ਫੜੋ ਫੜੋ ਕਿੰਨਾ ਫੜੋ ਫੜੋ। ਕਰਦੇ ਆਪਾਂ ਓਕੇ ਦੀ ਰਿਪੋਰਟ ਇਹਨੂੰ। ਲੈ ਦੇਖੋ ਵੀ ਮੁੰਡਿਓ, ਚੈੱਕ ਕਰਦੇ ਰਹੋ ਨਾਲ ਨਾਲ, ਕਿੰਨਾ ਫਰਕ ਹੈ।
ਥੋੜਾ।
ਥੋੜਾ ਹੋਰ ਭਲਾ ਇੰਨਾ ਹੋਰ ਕਰਦਾ ਕਰਾਂਗੇ ਕਰਾਂਗੇ, ਖੁੱਲਿਆ ਹੋਇਆ ਨਟ ਉਧਰੋਂ।
ਆ ਨਹੀਂ ਥੋੜਾ ਜਿਹਾ ਉੱਤੇ।
ਮਾੜਾ ਜੀ, ਬਸ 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 ਬਸ।
ਦੇਖ ਬਈ ਫਿੱਟ ਹੈ।
ਹਾਂਜੀ।
ਲੈ ਵੀ ਇੰਟਰੋ ਫਿੰਟਰੋ ਹੋ ਗਈ, ਗੱਡੀ ਕਰਤੀ ਪੂਰੀ ਸੈਂਟਰੋ, ਮਗਰਾਟ ਇਹਨੂੰ ਕਸਣ ਵਾਲਾ ਹੈਗੇ ਤਾਂ ਕਰਕੇ ਲੱਗਦਾ ਪੂਰਾ ਸਹੀ ਕਰ ਦਾਂਗੇ। ਲੈ ਵੀ ਦੱਸਿਓ ਕਿਹਨਾਂ ਵੀ ਕਿਵੇਂ ਲੱਗਿਆ ਇਹ ਕੰਮ।
ਸਹੀ ਹੈ, ਸਹੀ ਹੈ ਜੀ, ਸਹੀ ਹੈ।
ਤੁਸੀਂ ਵੀ ਆਪਣੇ ਮੋਟਰਸਾਈਕਲ ਦਾ ਇਸ ਤਰ੍ਹਾਂ ਸੈਟਿੰਗ ਕਰਵਾ ਸਕਦੇ ਹੋ। ਜੇ ਵਧੀਆ ਲੱਗੀ ਵੀਡੀਓ ਸ਼ੇਅਰ ਕਰ ਦਿਓ ਬਈ, ਕਿਉਂਕਿ ਹੋਰ ਦੇ ਵੀ ਕੰਮ ਆ ਜਾਏ, ਬਈਆਂ ਦਾ ਨੁਕਸਾਨ ਨਾ ਹੋਵੇ, ਪੈਸੇ ਨਾ ਖਰਾਬ ਹੋਣ ਕਿਸੇ ਦੇ। ਕਰ ਦਿਓ ਇੱਕ ਲਾਈਕ।